ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਪਾਂ ਅੱਜ ਪਹੁੰਚੇ ਹੋਏ ਆ ਪਸ਼ੂ ਮੰਡੀ ਮਾਨਸਾ ਉੱਤੇ, ਜਿਹੜੀ ਹਰ ਅੱਗੇ ਹਰ ਸ਼ੁੱਕਰਵਾਰ ਲੱਗਦੀ ਆ, ਤੇ ਟੌਪ ਦੇ ਨਗੀਨਾ ਝੋਟੀਆਂ ਤੋਰ ਕੇ ਦਿਖਾਉਣੇ ਆ। ਤੇ ਜੇ ਆਪਾਂ ਗੱਲ ਕਰ ਲਈਏ ਨਾ, ਝੋਟੀ ਦਾ ਥਣ ਲੇਵਾ ਜਿਹੜਾ ਬਹੁਤ ਕਮਾਲ ਦਾ ਜੁਗਾੜ ਲੱਗਿਆ ਹੋਇਆ ਤੇ ਵੱਡਾ ਪੂਰਾ ਜ਼ਬਰਦਸਤ ਹੈ ਵੀ ਝੋਟੀ ਆ। ਤੇ ਮਿੱਤਰੋ ਤੁਰਦੀ ਗਈ ਨਾ, ਤੁਸੀਂ ਚੈੱਕ ਕਰ ਲਓ। ਤੇ ਬਾਕੀ ਤੁਹਾਨੂੰ ਆਪਾਂ ਦਿਖਾਉਣੇ, ਜਮਾ ਕਮਾਲ ਕਰੀ ਪਈ ਆ। ਤੇ ਬਾਈ ਤਿਆਰੀ ਪੂਰੀ ਫੁੱਲ ਆ ਮੋੜ ਦਾ ਬਾਈ। ਤੇ ਬਾਕੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਮਾਨਸਾ ਮੰਡੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ ਤੇ ਬਾਕੀ ਵਧੀਆ ਪਸ਼ੂ ਪਹੁੰਚ ਜਾਂਦਾ ਇੱਥੇ, ਹੈਵੀ ਤੇ ਸਸਤਾ ਵੀ ਤੇ ਮਹਿੰਗਾ ਵੀ। ਜੇ ਆਪਾਂ ਝੋਟੀ ਦੀ ਗੱਲ ਕਰ ਲਈਏ ਤਾਂ ਬਹੁਤ ਸਾਰਾ ਝੋਟੀ, ਕੱਲਾ ਕੱਲਾ ਥਣ ਲੱਗਿਆ ਤੇ ਵਧੀਆ ਸਾਫ ਚਵਾਈ ਦੱਸਦਾ ਬਾਈ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਤਾਜ਼ੀ ਸੂਈ ਹੋਈ ਆ ਤੇ ਸਾਹਮਣੇ ਤੁਸੀਂ ਇਹਦਾ ਬੱਚਾ ਵੀ ਦੇਖ ਸਕਦੇ ਹੋ ਹਨਾ। ਤੇ ਦੋ ਨਾਗ ਨੇ ਬਾਈ ਕੋਲੇ ਤੇ ਇੱਕ ਝੋਟੀ ਹੋਰ ਆ, ਤੇ ਉਹ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੇ ਬਾਕੀ ਤੁਰਦੀ ਤੁਸੀਂ ਚੈੱਕ ਕਰ ਲਓ, ਇਹ ਵੀ ਤਾਜ਼ੀ ਸੂਈ ਹੋਈ ਆ। ਥਣ ਲੇਵਾ ਇਹਦਾ ਵੀ ਬਿਲਕੁਲ ਸਾਫ ਆ, ਇੱਕ ਨੰਬਰ ਆ। ਜੇ ਆਪਾਂ ਗੱਲ ਕਰ ਲਈ ਥਣਾਂ ਦਾ ਗੈਪ ਆ ਜਿਹੜਾ ਬਹੁਤ ਸੋਹਣਾ ਗਾ। ਇਹ ਫਸਵੇਂ ਟਾਇਟ ਜੇ ਲੇਵੇ ਦੀ ਹਨਾ, ਪੂਰਾ ਫਸਵਾਂ ਟਾਇਟ ਲੇਵਾ ਤੇ ਚੰਗੇ ਦੁੱਧ ਵਾਲੀ ਆ ਵੀ ਝੋਟੀ। ਤੇ ਬਾਕੀ ਆਪਾਂ ਇਹਦੀ ਵੀ ਜਾਣਕਾਰੀ ਜਿਹੜੀ ਬਾਈ ਤੋਂ ਲੈ ਕੇ ਦੇ ਆਂ। ਤੁਰਦੀ ਤੁਸੀਂ ਇੱਕ ਵਾਰੀ ਚੈੱਕ ਕਰ ਲਓ ਤੇ ਲੁੱਕ ਆਊਟ ਪੂਰੀ ਮੋੜ ਲਾ ਬਾਈ। ਬਾਕੀ ਇੱਥੇ ਪਸ਼ੂ ਦੋਸਤੋ ਬਹੁਤ ਵਧੀਆ ਪਹੁੰਚ ਜਾਂਦੇ ਆ। ਤੇ ਮੰਡੀ ਹਾਲਾਂਕਿ ਜਿਹੜੀ ਵੱਡੀ ਇਹ ਮੰਡੀ ਬਣ ਚੁੱਕੀ ਹੈ ਮਾਨਸਾ ਜਿਹੜੀ ਮੰਡੀ ਹੈ ਨਾ, ਬਹੁਤ ਵੱਡੀ ਜ਼ਿਆਦੇ ਭਰਨ ਲੱਗ ਗਈ ਤੇ ਵਧੀਆ ਪਸ਼ੂ ਪਹੁੰਚਦੇ ਆ, ਜ਼ਬਰਦਸਤ ਹੈ ਵੀ। ਤੇ ਬਾਕੀ ਆਪਾਂ ਡਿਟੇਲ ਲੈ ਕੇ ਦਿੰਨੇ ਆ ਬਾਈ ਤੋਂ ਦੋਨੇ ਪਸ਼ੂਆਂ ਦੀ। ਕਰਦੇ ਆ ਬਾਈ ਨਾਲ ਗੱਲਬਾਤ। ਅਹ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਜੀ ਨਾਮ ਦੱਸੋ ਆਪਣਾ।
ਕੀਲਾ ਸਿੰਘ।
ਠੀਕ ਆ। ਤੇ ਲੀਲਾ ਬਾਈ?
ਕੀਲਾ ਸਿੰਘ।
ਕੀਲਾ, ਠੀਕ ਆ।
ਹਾਂਜੀ।
ਜੇ ਕੀਲੇ ਬਾਈ ਆਪਾਂ ਆਹ ਗੱਲ ਕਰ ਲਈ ਝੋਟੀ ਦੀ, ਕਿਵੇਂ ਸੂਆ?
ਇਹ ਚੌਥਾ ਸੂਆ ਜੀ।
ਚੌਥਾ ਸੂਆ। ਕਿੰਨੇ ਦਿਨ ਹੋ ਗਏ ਬਾਈ ਕੀਲੇ?
ਇਹਨੂੰ ਸੱਤਵਾਂ ਦਿਨ ਹੋ ਗਿਆ ਸੂਈ ਨੂੰ।
ਸੱਤਵਾਂ ਦਿਨ। ਤੇ ਦੁੱਧ ਹੁਣ ਬਾਈ ਪ੍ਰੋਪਰ ਕਿੰਨਾ?
ਹੁਣ ਇਹਦੇ ਥੱਲੇ ਸੋਲਾਂ ਲੀਟਰ ਦੁੱਧ ਹੈਗਾ, ਜਮਾਂ ਸੋਲਾਂ ਲੀਟਰ ਨੈਟ
ਪੂਰਾ? ਠੀਕ ਆ। ਤੇ ਕਈ ਵਾਰ ਕੋਈ ਭਰਾ ਕਹੇ ਤਸੱਲੀ ਹੋ ਜੂਗੀ?
ਹੈ ਜੀ।
ਤਸੱਲੀ ਹੋ ਜੂ ਇੱਥੇ ਕਈ ਵਾਰ ਸਿਆਈ ਬਿਆਨਾ ਕਰਕੇ?
ਹਾਂ, ਤਸੱਲੀ ਕਰਾ ਦਾਂਗੇ।
ਠੀਕ ਆ। ਤੇ ਕੀਲੇ ਬਾਈ ਰੇਟ ਦੀ ਗੱਲ ਆਂਦੀ ਆਖਰ ਤੇ ਰੇਟ ਕੀ ਰੱਖਦਾ?
ਰੇਟ ਤਾਂ ਊਂ ਤਾਂ ਇੱਕ ਚਾਲੀ ਆ, ਇੱਕ ਪੱਚੀ ਦੀ ਦੇਵਾਂਗੇ।
ਹਾਂ, ਠੀਕ ਆ, ਮਾਨਤਾਨ ਹੋ ਜੂਗਾ।
ਹਾਂਜੀ।
ਲੈ ਮਿੱਤਰੋ ਰੇਟ ਬਾਈ ਇੱਕ ਚਾਲੀ ਕਰਦਾ, ਜੁਗਾੜ ਬਹੁਤ ਵੱਡਾ ਲੱਗਿਆ। ਕੀ ਲੈ ਉਮੀਦ ਕਿੰਨੀ ਕੁ ਬਾਈ ਤੋਂ ਝੋਟੀ ਦੁੱਧ ਦੀ ਮੰਨ ਲਾ ਆਪਾਂ ਨੂੰ?
ਮਨੀਰ ਅਠਾਰਾਂ ਦੀ, ਅਠਾਰਾਂ ਦੀ ਚ ਦੇਵੋ,
ਠੀਕ ਆ। ਲੈ ਵੀ ਮਿੱਤਰੋ ਅਠਾਰਾਂ ਦੀ ਬਾਈ ਕਹਿੰਦਾ ਉਮੀਦ ਆ। ਤੇ ਬਾਕੀ ਕਮਾਲ ਦਾ ਜ਼ਬਰਦਸਤ ਹੈਵੀ ਜਿਹੜਾ ਲੇਵਾ ਲੱਗਿਆ ਹੋਇਆ, ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋ ਨਾ, ਝੋਟੀ ਜਿਹੜੀ ਬਣਤਰ ਤਾਂ ਬਹੁਤ ਸੋਹਣੀ ਆ, ਤਾਜ਼ੀ ਸੂਈ ਹੋਈ ਆ। ਅਠਾਰਾਂ ਦੀ ਉਮੀਦ ਲਾ ਕੇ ਚੱਲਦਾ ਬਾਈ, ਇੱਕ ਚਾਲੀ ਰੇਟ ਕਰਦਾ ਤੇ ਇੱਕ ਪੱਚੀ ਦੀ ਬਾਈ, ਇੱਕ ਪੱਚੀ ਦੇਣੀ ਆ।
ਇੱਕ ਪੱਚੀ ਦੀ ਛੱਡ ਦੇ।
ਤੇ ਆ ਜਾ ਬਾਈ ਦੂਜੀ ਕੋਲੇ ਝੋਟੀ ਕੋਲੇ ਚੱਲੀ ਕਿੱਲੇ। ਤੇ ਇਹ ਬਾਈ ਕਿਵੇਂ ਸੂਆ?
ਹਾਂਜੀ। ਇਹ ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਆ। ਥੋੜੀ ਬਾਈ ਲਿੱਸੀ ਜ਼ਰੂਰ ਹੈ ਨਾ, ਫਿੱਕੀ।
ਹਾਂਜੀ, ਥੋੜਾ ਜਿਹੀ ਫਿੱਕੀ ਜ਼ਰੂਰ ਹੈਗੀ ਆ।
ਹਾਂ। ਤੇ ਬਾਈ ਕੈ ਦਿਨ ਹੋ ਗਏ ਇਹਨੂੰ ਕਿੱਲੇ?
ਇਹਨੂੰ ਅੱਠ ਦਿਨ ਹੋਏ ਨੇ, ਇਹ ਅੱਠ ਦਿਨ।
ਅੱਠ ਦਿਨ। ਇਹ ਮਿੱਤਰੋ ਅੱਠ ਦਿਨ ਸੂਈ ਆ ਤੇ ਥਣ ਲੇਵਾ ਬਿਲਕੁਲ ਸਾਫ ਆ, ਟਾਈਟ ਦੇ ਫਸਵੇਂ ਦੇ ਲੇਵੇ ਦੀ ਆ। ਤੇ ਬਾਈ ਕਿੱਲੇ ਦੁੱਧ ਹੁਣ ਪ੍ਰੋਪਰ ਕਿੰਨੇ ਦੇ?
ਹੁਣ ਦਸ ਜੀ, ਦਸ ਨੈਟ ਜਮਾ।
ਦਸ ਪੂਰਾ, ਠੀਕ ਆ। ਤੇ ਕਿੰਨੀ ਕੁ ਉਮੀਦ ਰਹੂ ਆਪਾਂ ਨੂੰ?
ਦੁੱਧ ਦੇਗੀ ਤੇਰਾਂ ਲੀਟਰ, ਤੇਰਾਂ ਦੇ ਦੇ ਚੌਦਾਂ ਸਾਨੂੰ।
ਤੇਰਾਂ, ਠੀਕ ਆ। ਬਾਈ ਕਹਿੰਦਾ ਤੇਰਾਂ ਦੀ ਉਮੀਦ ਹੈਗੀ ਆ, ਬਾਕੀ ਅਗਲੇ ਦੀ ਮਿਹਨਤ ਆ ਮਿੱਤਰੋ। ਤੇ ਹੁਣ ਇਸ ਟਾਈਮ ਦਸ ਕਿਲੋ ਜਿਹੜਾ ਤਿਆਰ ਆ। ਤੇ ਬਾਈ ਕਿੱਲੇ ਜੇ ਆਪਾਂ ਰੇਟ ਦੀ ਗੱਲ ਕਰ ਲਈਏ ਇਹਦੀ,
ਰੇਟ ਇਹਦਾ ਹੁੰਦਾ ਲੱਖ ਹੈ, ਪਚਾਨਵੇਂ ਹਜ਼ਾਰ ਦੀ ਦੇ।
ਠੀਕ ਆ। ਲੈ ਵੀ ਮਿੱਤਰੋ, ਰੇਟ ਬਾਈ ਲੱਖ ਕਰਦਾ, ਪਚਾਨਵੇਂ ਹਜ਼ਾਰ ਦੀ ਹਾਂ ਨਾ ਦੇਣੀ ਆ। ਤੇ ਬਾਕੀ ਤੁਸੀਂ ਮਾਨਸਾ ਮੰਡੀ ਦੇ ਵਿਜ਼ਿਟ ਕਰਕੇ ਤੁਸੀਂ ਕਿਹੋ ਜਿਹਾ ਮਰਜ਼ੀ ਜਿਹੜਾ ਪਸ਼ੂ ਖਰੀਦ ਸਕਦੇ ਹੋ। ਤੇ ਟੌਪ ਟੌਪ ਕੁਆਲਿਟੀ ਦੇ ਇੱਥੇ ਜਿਹੜੀਆਂ ਮੱਝਾਂ ਸਵੇਰ ਤੋਂ ਲੈ ਕੇ ਪਹੁੰਚ ਜਾਂਦੀਆਂ, ਸ਼ਾਮ ਤੱਕ ਮੰਡੀ ਚੱਲਦੀ ਆ ਹਰ ਸ਼ੁੱਕਰਵਾਰ। ਲੈ ਮਿੱਤਰੋ ਨਾ ਆਪਾਂ ਗੱਗੀ ਦੀਆਂ ਝੋਟੀਆਂ ਤੋਰ ਕੇ ਦਿਖਾਉਣੇ ਆ ਬਾਈ ਦੀਆਂ, ਤੇ ਕਾਫੀ ਟਾਈਮ ਬਾਅਦ ਮਿਲਿਆ। ਤੇ ਬਾਕੀ ਮੰਡੀ 'ਚ ਬਾਈ ਵਧੀਆ ਮਾਲ ਲੈ ਕੇ ਆਉਣਾ ਟੌਪ ਦਾ। ਤੇ ਬਾਕੀ ਬਾਈ ਦਾ ਨਾਂ ਜਿਵੇਂ ਆਪਾਂ ਕਹਿੰਦੇ ਚੱਲਦਾਗਾ। ਤੇ ਟਾਇਟ ਲੈ ਵੀ ਮਿੱਤਰੋ, ਹੌਲੀ ਤੋਰ ਬਾਈ ਮਾੜਾ। ਸੁਨੱਖੀ ਝੋਟੀ ਆ, ਪਹਿਲੇ ਸੂਏ ਪਹਿਲੇ ਸੂਏ ਆ, ਕੁੰਡੀ ਝੋਟੀ ਆ। ਤੇ ਬਾਕੀ ਥਾਂ ਲੇਵਾ ਬਿਲਕੁਲ ਸਾਫ ਆ ਤੇ ਦਰਮਿਆਨੇ ਇੱਕ ਅੱਧੀ ਕੱਟੀ ਆ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਇੱਕ ਵਾਰੀ ਆਪਾਂ ਚੈੱਕ ਕਰਵਾ ਦਈਏ ਤੁਹਾਨੂੰ, ਤਿੰਨ ਨਾਗ ਨੇ ਬਾਈ ਕੋਲੇ, ਤਿੰਨਾਂ ਨੂੰ ਆਪਾਂ ਤੋਰ ਕੇ ਦਿਖਾ ਦਈਏ ਤੇ ਬਾਕੀ ਡਿਟੇਲ ਆਪਾਂ ਬਾਅਦ ਦੇ ਵਿੱਚ ਲੈ ਕੇ ਦੇਵਾਂਗੇ। ਤੇ ਇਹ ਪਹਿਲੇ ਸੂਏ ਲੱਗਦੀ ਝੋਟੀ, ਸੋਹਣੀ ਆ, ਸੁਨੱਖੀ ਆ ਪੂਰੀ। ਤੇ ਦੋ ਨੰਬਰ ਵਾਲੀ ਤੋਰ ਕੇ ਦਿਖਾਉਣੇ ਆ ਤੇ ਇਹਦੀ ਵੀ ਆਪਾਂ ਜਿਹੜੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ ਆ, ਕੱਲਾ ਕੱਲਾ ਗਾ। ਤੇ ਬਾਕੀ ਲੇਵੇ ਦੀ ਗੱਲ ਕਰ ਲਈਏ ਮਿੱਤਰੋ, ਹਸਮਾ ਲੇਵਾ ਟਾਈਟ ਤੇ ਕੱਲਾ ਕੱਲਾ ਥਣ ਲੱਗਿਆ। ਤੇ ਇਹ ਵੀ ਜੇ ਕੱਟੀ ਗੱਲ ਕਰ ਲਈਏ, ਸਕੀਨ ਆ ਪੂਰੀ ਹਨਾ। ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਨਾ ਲੈ ਚੱਲ ਬਾਈ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਪੂਰੀ ਆਪਾਂ ਡਿਟੇਲ ਜਿਹੜੀ ਲੈ ਕੇ ਦਿੰਦੇ ਆ। ਤੇ ਮੰਡੀ ਬਹੁਤ ਜ਼ਿਆਦਾ ਭਰ ਜਾਂਦੀ ਹੈ ਮਿੱਤਰੋ, ਤੇ ਹੁਣ ਇਸ ਟਾਈਮ ਜਿਹੜੀ ਮੰਡੀ ਪੂਰੀ ਹੈਵੀ ਭਰ ਚੁੱਕੀ ਹੈ। ਤੇ ਇੱਕ ਆਪਾਂ ਅਗਲੀ ਝੋਟੀ ਤੋਰ ਕੇ ਦਿਖਾਉਣੀ ਆ ਤੀਜੇ ਨੰਬਰ ਵਾਲੇ ਬਾਈ ਦੀ, ਤੇ ਇਹ ਤੋਂ ਬਾਅਦ ਆਪਾਂ ਡਿਟੇਲ ਲੈ ਕੇ ਦੇਵਾਂਗੇ। ਚੰਗੀ ਜ਼ਬਰਦਸਤ ਦੁੱਧ ਵਾਲੀ ਹੈਵੀ ਮੱਝ ਆ ਗਈ ਜੇ ਆਪਾਂ ਗੱਲ ਕਰ ਲਈ ਹਨਾ। ਥਣ ਲੇਵਾ ਬਿਲਕੁਲ ਇਹਦਾ ਵੀ ਸਾਫ ਆ ਤੇ ਤੁਰਦੀ ਤੁਸੀਂ ਇੱਕ ਵਾਰੀ ਚੈੱਕ ਕਰ ਲਓ ਤੇ ਪੂਰਾ ਵਧੀਆ ਲੇਵਾ ਦੇ ਇਹਦਾ ਤੇ ਚੰਗਾ ਦੁੱਧ ਪਾ ਦੂਗੀ ਮਿੱਤਰੋ। ਤੇ ਪੂਰੀ ਜਿਹੜੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇ ਦਿਆਂਗੇ। ਤੇ ਜੇ ਆਪਾਂ ਥਣਾਂ ਦੇ ਸਾਈਜ਼ ਦੀ ਗੱਲ ਕਰ ਲਈਏ ਤਾਂ ਥਣ ਕੱਲਾ ਕੱਲਾ ਹੱਥੀ ਚਵਾਈ ਵਾਲਾ ਬਹੁਤ ਸੋਹਣੇ ਥਣ ਲੱਗਣੇ ਤੇ ਤਿੰਨੇ ਨਗ ਜਿਹੜੇ ਬਹੁਤ ਹੀ ਵਧੀਆ ਨੇ ਹਨਾ, ਸਾਫ ਬਿਲਕੁਲ। ਤੇ ਬਾਕੀ ਬਾਈ ਚੰਗਾ ਮਾਲ ਲੈ ਕੇ ਆਉਂਦਾ, ਕਿਉਂਕਿ ਆਪਾਂ ਪਹਿਲਾਂ ਵੀ ਇਹਦੀਆਂ ਬਾਈ ਦੀਆਂ ਵੀਡੀਓ ਬਣਾਈਆਂ ਨੇ ਤੇ ਕਿਤੇ ਵੀ ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਆਇਆ। ਬਾਕੀ ਕਰਦੇ ਆਂ ਬਾਈ ਗੱਗੀ ਨਾਲ ਗੱਲਬਾਤ। ਗੱਗੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪ੍ਰੋਪਰ ਨਾਮ ਦੱਸ ਦੇ ਪਹਿਲਾਂ ਤਾਂ।
ਮੇਰਾ ਨਾਮ ਗੱਗੀ ਹੈ ਜੀ, ਦਲੇਲ ਵਾਲਾ ਪਿੰਡ ਹੈ, ਝੁਨੀਰ ਤੋਂ ਅੱਠ ਕਿਲੋਮੀਟਰ ਅੱਗੇ, ਅੱਠ ਕਿਲੋਮੀਟਰ ਸਾਈਡ ਤੇ ਰਹਿ ਜਾਂਦਾ।
ਠੀਕ ਹੈ। ਝੁਨੀਰ ਤੋਂ ਅੱਠ ਕਿਲੋਮੀਟਰ ਸਾਈਡ ਤੇ, ਜ਼ਿਲ੍ਹਾ ਮਾਨਸਾ ਹਨਾ।
ਹਾਂਜੀ, ਜ਼ਿਲ੍ਹਾ ਮਾਨਸਾ।
ਠੀਕ ਆ। ਤੇ ਬਾਈ ਜੇ ਗੱਗੀ ਆਪਾਂ ਗੱਲ ਕਰ ਲਈ, ਜਿਹੜੀ ਆ ਝੋਟੀ ਆ, ਕਿੰਨੇ ਸੂਈ ਆ?
ਹਾਂਜੀ, ਪਹਿਲਣ ਹੈ ਜੀ।
ਪਹਿਲਾਂ ਕਾਹ ਦਿਨ ਹੋ ਗਏ ਸੂਈ ਨੂੰ ਪ੍ਰੋਪਰ?
ਹਾਂਜੀ, ਸੂਈ ਨੂੰ ਹਫਤਾ ਹੋ ਗਿਆ ਜੀ।
ਠੀਕ ਆ, ਇੱਕ ਹਫ਼ਤੇ ਸੂਈ ਆ।
ਹਾਂਜੀ, ਦੁੱਧ ਨੌ ਕਿਲੋ ਹੁਣ ਤਿਆਰ ਆਈ ਹੋਊ, ਦਸ ਕਹਿ ਕੇ ਨੌ ਦੇ ਮੰਗ, ਕਹਿ ਕੇ ਨੌ ਦੇਵਾਂਗੇ, ਘਟਦਾ ਨਹੀਂ।
ਤੇ ਦੁੱਧ ਬਾਈ ਹੁਣ ਫਿਲਹਾਲ? ਠੀਕ ਆ, ਹੋਊ ਦਸ ਨੌ ਕਹਿ ਕੇ ਦੇਵਾਂ ਵੀ ਮੰਨ ਲਾ ਘਟੇ ਨਾ, ਵੱਧ ਭਲਾ ਹੀ ਆ ਪੂਰਾ।
ਹਾਂਜੀ ਹਾਂਜੀ,
ਠੀਕ ਆ। ਤੇ ਗੱਗੀ ਬਾਈ ਰੇਟ ਦੀ ਗੱਲ ਹੈ, ਰੇਟ ਕੀ ਰੱਖਦਾ?
ਇਹਦਾ ਰੇਟ ਲੱਖ ਰੁਪਈਆ ਜੀ।
ਇੱਕ ਲੱਖ ਮਾਨਤਾਨ ਹੋ ਜੂ।
ਹਾਂਜੀ, ਹੋ ਜੂਗਾ।
ਠੀਕ ਆ। ਲੈ ਮਿੱਤਰੋ, ਸੁਨੱਖੀ ਕੱਟੀ ਆ, ਪਹਿਲੇ ਸੂਏ ਆ, ਦੁੱਧ ਬਾਈ ਨੌ ਲੀਟਰ ਕਹਿੰਦਾ ਮਿਣ ਕੇ ਲੈ ਜਾਓ ਤੇ ਦਸ ਹੈਗਾ, ਬਾਕੀ ਕਹਿੰਦਾ ਵੱਧ ਜੇ ਘਟੇ ਨਾ। ਤੇ ਲੱਖ ਰੁਪਏ ਰੇਟ ਕਰਦਾ, ਮਾਨਤਾਨ ਹੋ ਜੂ ਹਨਾ।
ਹਾਂਜੀ,
ਤੇ ਬਾਕੀ ਮੌਕੇ ਦੀ ਗੱਲ ਹੁੰਦੀ ਹੈ, ਰੇਟ ਮੰਡੀ ਦੇ ਹਿਸਾਬ ਸਵੇਰੇ ਸਵੇਰੇ ਕਰਨੇ ਪੈਂਦੇ ਆ। ਤੇ ਇੱਧਰ ਨੂੰ ਹੱਕੀ ਬਾਈ ਇਹਨੂੰ ਦੋ ਨੰਬਰ ਵਾਲੀ ਤਾਂ ਆ ਜਾਵੇ ਗੱਗੀ। ਤੇ ਇਹਦਾ ਵੀ ਮਿੱਤਰੋ ਥਣ ਲੇਵਾ ਬਿਲਕੁਲ ਸਾਫ ਆ ਤੇ ਗੱਗੀ ਜੇ ਇਹਦੀ ਗੱਲ ਕਰ ਲਈ ਬਾਈ, ਕਿਵੇਂ ਸੂਆ?
ਇਹ ਵੀ ਪਹਿਲਣ ਹੈ ਜੀ।
ਪਹਿਲਣ।
ਹਾਂਜੀ।
ਠੀਕ ਹੈ, ਤੇ ਕਹਿ ਦੇਣਾ ਸੂਈ ਹੋ ਗਈ ਬਾਈ?
ਇਹਨੂੰ ਵੀ ਚੌਥਾ ਪੰਜਵਾਂ ਦਿਨ ਸੂਈ ਨੂੰ ਜੀ।
ਚੌਥਾ ਪੰਜਵਾਂ ਦਿਨ।
ਹਾਂਜੀ।
ਠੀਕ ਆ, ਤੇ ਦੁੱਧ ਬਾਈ ਹੁਣ ਫਿਲਹਾਲ?
ਇਹ ਥੱਲੇ ਦਸ ਕਿਲੋ ਤਿਆਰ ਹੈ ਜੀ।
ਪੂਰਾ?
ਹਾਂਜੀ।
ਤੇ ਕੀ ਮੁੱਲ ਵਾੜੀ ਕਰਤੀ ਬਾਈ?
ਇਹਦਾ ਇੱਕ ਪੰਜ ਹੈ ਜੀ।
ਠੀਕ ਹੈ, ਇੱਕ ਲੱਖ ਤੇ ਪੰਜ ਹਜ਼ਾਰ।
ਹਾਂਜੀ।
ਮਾਨਤਾਨ?
ਮਾਨਤਾਨ ਹੋ ਜੂਗਾ ਜੀ।
ਠੀਕ ਹੈ, ਸਿੰਗ ਐਵੇਂ ਐ ਕਿ ਟੋਪੀਆਂ ਲਈਆਂ ਹੋਈਆਂ ਨੇ?
ਨਹੀਂ, ਐਵੇਂ ਹੀ ਹੈ ਜੀ।
ਠੀਕ ਹੈ, ਤੇ ਮਿੱਤਰੋ ਸੁਨੱਖੀ ਝੋਟੀ ਆ ਤੇ ਇੱਕ ਲੱਖ ਪੰਜ ਹਜ਼ਾਰ ਬਾਈ ਰੇਟ ਕਰਦਾ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਬਾਕੀ ਤੁਸੀਂ ਆ ਕੇ ਇੱਥੇ ਗੱਗੀ ਨੂੰ ਤੁਸੀਂ ਮਿਲ ਸਕਦੇ ਹੋ। ਤੇ ਗੱਗੀ ਜਿਹੜੀ ਤੀਜੇ ਨੰਬਰ ਤੇ ਬਾਈ ਆਪਣੀ ਆਹ ਮੱਝ ਹੈਗੀ, ਤੇ ਇਹ ਕਿਵੇਂ ਸੂਆ?
ਤੀਜਾ ਸੂਆ ਜੀ।
ਤੀਜਾ ਸੂਆ। ਠੀਕ ਆ, ਤੇ ਕਹਿ ਦੇਣਾ ਸੂਆ ਬਾਈ?
ਹਾਂਜੀ, ਤਿੰਨ ਦਿਨਾਂ ਦੀ ਸੂਈ ਹੈ ਜੀ। ਤਿੰਨ ਦਿਨਾਂ ਦੀ।
ਤਿੰਨ ਦਿਨਾਂ ਦੀ।
ਹਾਂਜੀ।
ਦੁੱਧ ਹੁਣ?
ਦਸ ਕਿਲੋ ਬੋਲਾ ਨਾਪਣ ਦਾ ਜੀ।
ਠੀਕ ਆ, ਤੇ ਕਿੰਨੇ ਕੁ ਦੁੱਧ ਦੀ ਉਮੀਦ ਲਾਈ? ਚੰਗੇ ਦੁੱਧ ਵਾਲੀ ਹੈ ਹਨਾ?
ਦੁੱਧ ਦੇ ਦੂ ਤੇਰਾਂ ਚੌਦਾਂ ਕਿਲੋ ਪਲੱਸ ਜੀ।
ਠੀਕ ਆ, ਲੈ ਬਾਈ ਕਹਿੰਦਾ ਤੇਰਾਂ ਚੌਦਾਂ ਕਿਲੋ ਪਲੱਸ ਦੇ ਦੂਗੀ। ਤੇ ਬਾਕੀ ਬਾਈ ਦੀਂਦਾ ਵੀ ਹਨਾ ਲੇਵਾ ਜਿਹੜਾ ਵੱਡਾ ਜਗਾੜ ਲੱਗਿਆ ਹੋਇਆ, ਤੇ ਦੁੱਧ ਵਾਲੀ ਮੈਂ ਆਂਗੇ, ਤੀਜੇ ਸੂਏ ਆ, ਪੱਕੀ ਮੈਂ ਆਂਗੀ। ਤੇ ਬਾਕੀ ਤੁਸੀਂ ਉਰੇ ਆ ਕੇ ਦੇਖ ਵੀ ਸਕਦੇ ਹੋ। ਤੇ ਗੱਗੀ ਇਹਦੇ ਰੇਟ ਦੀ ਗੱਲ ਆ ਜਾਂਦੀ ਬਾਈ?
ਇਹਦਾ ਇੱਕ ਦਸ ਜੀ।
ਇੱਕ ਦਸ, ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੂ।
ਠੀਕ ਆ, ਜੇ ਤੇ ਕੋਈ ਵਾਰ ਕੋਈ ਤੰਨੇ ਇਕੱਠੀਆਂ ਕਰੀ ਲੈਂਦਾ ਵਪਾਰੀ?
ਕੋਈ ਗੱਲ ਨਹੀਂ, ਮਾਨਤਾਨ ਖੁੱਲਾ ਕਰਾਂਗੇ।
ਠੀਕ ਆ, ਲੈ ਮਿੱਤਰੋ ਜੇ ਕਈ ਵਾਰ ਤੰਨਾ ਇਕੱਠਿਆਂ ਸੌਦਾ ਬਣ ਜਾਂਦਾ ਤਾਂ ਬਾਈ ਕਹਿੰਦਾ ਖੁੱਲਾ ਮਾਨਤਾਨ ਕਰ ਦਾਂਗੇ। ਤੇ ਬਾਕੀ ਉਰੇ ਆ ਕੇ ਬਾਈ ਨੂੰ ਮਿਲ ਸਕਦੇ ਹੋ। ਬਾਈ ਦਾ ਨਾਂ ਗੱਗੀ ਆ, ਦਲੇਲ ਵਾਲਾ ਪਿੰਡ ਆ ਤੇ ਬਾਕੀ ਜ਼ਿਲ੍ਹਾ ਮਾਨਸਾ ਨਾ।
ਹਾਂਜੀ।
ਲੈ ਮਿੱਤਰੋ ਇੱਕ ਤਾਂ ਪਹਿਲਾਂ ਝੋਟੀ ਦਿਖਾਉਣੇ ਆ ਤੇ ਖਰਕੀ ਕੱਟੀ ਆ ਹਰਿਆਣੇ ਦੀ, ਇਧਰ ਨੂੰ ਲੈ ਕੇ ਚੱਲੀ, ਹਰਿਆਣੇ ਦੀ ਆ। ਤੇ ਬਾਕੀ ਬਾਈ ਆਏ ਹੋਏ ਆ, ਸਿੰਗ ਥੋੜਾ ਜਿਹਾ ਇੱਕ ਚ ਫਰਕ ਹੈਗਾ ਤੇ ਬਾਕੀ ਥਣ ਲੇਵਾ ਬਿਲਕੁਲ ਸਾਫ ਆ, ਟਾਈਟ ਜਿਹੇ ਲੇਵੇ ਦੀ ਆ ਤੇ ਉਮਰ ਵੀ ਛੋਟੀ ਆ। ਤੇ ਬਾਕੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇ ਦਾਂਗੇ। ਉਸ ਤੋਂ ਬਾਅਦ ਕਿੰਨਾ ਕੁ ਤੇ ਮੋੜ ਦਾ ਬਾਈ ਸ਼ਕੀਨ ਕੱਟੀ ਆ। ਤੇ ਬਾਕੀ ਸਾਰੀ ਮੰਡੀ ਦਾ ਆਪਾਂ ਤੁਹਾਨੂੰ ਗੇੜਾ ਮਰਵਾ ਕੇ ਦਿਖਾਵਾਂਗੇ। ਇੱਧਰ ਸ਼ਕੀਨ ਦੋ ਬੁਰੀਆਂ ਝੋਟੀਆਂ ਵੀ ਖੜੀਆਂ ਨੇ ਤੇ ਥਣ ਲੇਵਾ ਬਿਲਕੁਲ ਸਾਫ ਆ। ਬੰਨ ਦੇ ਬਾਈ, ਬੰਨ ਦੇ। ਤਾਜ਼ੀ ਸੂਈ ਹੋਈ ਆ ਮੇਨ ਗੱਲ, ਤੇ ਇਹ ਵੀ ਤਾਜ਼ੀ ਸੂਈ ਹੋਈ ਆ। ਦੋ ਮੱਝਾਂ ਨੇ ਬਾਈ ਕੋਲੇ, ਦੋਨੇ ਤਾਜ਼ੀਆਂ ਸੂਈਆਂ ਹੋਈਆਂ। ਤੇ ਇੱਕ ਹੋਰ ਆ ਬਾਈ ਕੋਲੇ ਮੱਝ, ਤੇ ਇਹ ਵੀ ਇਹਦੇ ਨਾਲ ਹੀ ਆ ਬਾਈ, ਦੋਨੇ ਇਕੱਠੇ ਆਏ ਨੇ। ਇਹਦੇ ਮਗਰ ਕੱਟੀ ਆ, ਉਹਦੇ ਮਗਰ ਵੀ ਕੱਟੀ ਆ, ਦੋਨਾਂ ਮਗਰ ਕੱਟੀਆਂ ਨੇ। ਤੇ ਇਹ ਵੀ ਜੇ ਆਪਾਂ ਗੱਲ ਕਰ ਲਈਏ ਸੁਨੱਖੀ ਮੱਝ ਥੋੜਾ ਜਿਹਾ ਉਪਰਾਪਣ ਜ਼ਰੂਰ ਕਰਦੀ ਆ, ਥਣ ਕੱਲਾ ਕੱਲਾ ਤੇ ਊਂ ਥੋੜਾ ਜਿਹਾ ਨੇੜੇ ਆ। ਤੇ ਮੋੜਦਾ ਬਾਈ, ਮੋੜਦਾ ਬਸ। ਬਾਕੀ ਆਪਾਂ ਦੋਨਾਂ ਦੀ ਜਿਹੜੀ ਜਾਣਕਾਰੀ ਲੈ ਕੇ ਦਿੰਨੇ ਹਨਾ। ਤੇ ਥਣ ਲੇਵਾ ਤੁਹਾਡੇ ਸਾਹਮਣੇ ਆ, ਸਪੇਸ ਤੇ ਆ ਥੋੜਾ ਜਿਹਾ ਵੀ ਆਪਾਂ ਕਹਿ ਦਈਏ ਕਲੋਟੇ ਥਣ ਨੇ, ਤੇ ਬਾਕੀ ਸਾਫ ਆ। ਬਾਕੀ ਬਾਈ ਨਾਲ ਕਰਦੇ ਆ ਗੱਲ, ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਅਹ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਸਾਹਿਬ।
ਤੇ ਬਾਈ ਨਾਮ ਦੱਸਿਓ ਆਪਣਾ।
ਮੇਰਾ ਭੂਪ ਸਿੰਘ ਜੀ।
ਬੂਟਾ?
ਭੂਪ ਸਿੰਘ ਜੀ।
ਬੂਪ।
ਹਾਂਜੀ।
ਠੀਕ ਆ, ਤੇ ਬਾਈ ਬੂਪ ਜੀ ਆਪਾਂ ਗੱਲ ਕਰ ਲਈਏ ਕੱਟੀ ਦੀ, ਕਿਵੇਂ ਸੂਈ ਆ?
ਇਹ ਖਾਰਕੀ ਕੱਟੀ ਹੈ ਜੀ।
ਖਰਕੀ।
ਹਾਂਜੀ।
ਠੀਕ ਆ, ਤੇ ਦੋਦੀ।
ਦੁੱਧ ਦੋਂਦੀ ਜੀ। ਹੂੰ।
ਠੀਕ ਆ ਬਾਈ, ਤੇ ਮੰਨ ਲਾ ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨੂੰ ਅੱਜ ਚੌਥਾ ਦਿਨ ਹੈ ਜੀ।
ਚੌਥਾ ਦਿਨ। ਤੇ ਬਾਈ ਦੁੱਧ ਹੋਣਾ ਇਸ ਟਾਈਮ ਕਿੰਨਾ?
ਹਾਂਜੀ। ਦੁੱਧ ਅੱਠ ਕਿਲੋ ਕੱਢਦੀ ਹੈ ਹੁਣ।
ਅੱਠ ਕਿਲੋ ਕੱਢਦੀ ਆ।
ਹਾਂਜੀ।
ਕਿੰਨੀ ਕੁ ਉਮੀਦ ਲਾ ਕੇ ਚੱਲਦਾ?
ਇਹ ਕਰ ਜੂਗੀ ਬਾਰਾਂ ਕਿਲੋ ਜੀ।
ਠੀਕ ਆ, ਬਾਰਾਂ ਕਿਲੋ ਦੇ ਦੂ।
ਹਾਂਜੀ।
ਲੈ ਮਿੱਤਰੋ ਚੰਗੀ ਕੱਟੀ ਆ, ਬਾਈ ਕਹਿੰਦਾ ਬਾਰਾਂ ਕਿਲੋ ਦੇ ਦੂਗੀ। ਥਣ ਲੇਵਾ ਬਿਲਕੁਲ ਸਾਫ ਆ।
ਤੇ ਅੱਠ ਕਿਲੋ ਹੁਣ ਮਿੰਤੀ ਦਾ ਹੈਗਾ, ਹੁਣ ਮਿੰਤੀ ਦਾ ਹੈਗਾ ਮਿੱਤਰੋ।
ਹਾਂਜੀ।
ਮਗਰ ਕੱਟੀ ਹੈ ਨਾ,
ਹਾਂ, ਮਗਰ ਮਗਰ ਕੱਟਾ ਜੀ, ਕ- ਨਾ ਕੱਟੀ ਹੈ ਜੀ, ਕੱਟੀ ਹੈ ਜੀ, ਕੱਟੀ।
ਕੱਟਾਗਾ ਕੱਟੀ ਆ, ਮਗਰ ਕੱਟੀ ਆ।
ਹਾਂਜੀ।
ਤੇ ਬਾਕੀ ਬਾਈ ਰੇਟ ਦੀ ਗੱਲ ਆਂਦੀ ਬੂਬਾ,
ਰੇਟ ਬਾਈ ਪਚਾਸੀ ਹਜ਼ਾਰ ਮੁੱਲ ਕਰਦੇ ਹਾਂ, ਮਾਨਤਾ ਨਾ ਹੋਊਗਾ।
ਮਾਨਤਾਨ ਹੋ ਜੂ? ਠੀਕ ਆ।
ਹਾਂਜੀ
ਤੇ ਬਾਕੀ ਤੁਸੀਂ ਇੱਥੇ ਬਾਈ ਨੂੰ ਆ ਕੇ ਮਿਲ ਵੀ ਸਕਦੇ ਹੋ ਮਿੱਤਰੋ। ਰੇਟ ਪਚਾਸੀ ਹਜ਼ਾਰ ਕਰਦਾ, ਮਾਨਤਾਨ ਹੋ ਜੂਗਾ। ਕੱਟੀ ਸਕੀਨ ਆ, ਗਾਹਾਂ ਨੂੰ ਬਣਨ ਵਾਲੀ ਹਨਾ, ਤੇ ਬਾਕੀ ਚੰਗਾ ਦੁੱਧ ਦੇ ਸਕਦੀ ਆ।
ਹਾਂਜੀ ਹਾਂਜੀ
ਤੁਸੀਂ ਮੰਨ ਲਓ ਮਿਹਨਤ ਕਰਕੇ ਚੰਗਾ ਦੁੱਧ ਕੱਢ ਸਕਦੇ ਹੋ।
ਦੇ ਸਕਦੇ।
ਅੱਠ ਕਿਲੋ ਜਿਹੜਾ ਹੁਣ ਤਿਆਰ ਆ ਮੌਕੇ ਦਾ। ਤੇ ਬਾਕੀ ਇਹਦੀ ਵੀ ਗੱਲਬਾਤ ਕਰਦੇ ਆ। ਤੇ ਬੂ ਬਾਈ ਆਹ ਕਿੰਨੇ ਸੂਏ ਲੱਗਦੀ ਆ?
ਇਹ ਹੈ ਤੀਸਰੇ ਸੂਏ ਜੀ।
ਤੀਜੇ ਸੂਏ, ਇਹਦੇ ਮਗਰ ਵੀ ਕੱਟੀ ਹੈ ਨਾ।
ਹਾਂਜੀ।
ਤੇ ਦੁੱਧ ਬਾਈ ਹੁਣ ਕਿੰਨਾ ਕਾ ਕਹਿ ਦੇਣਾ ਸੂਈ ਆ?
ਇਹ ਪੰਦਰਾਂ ਕਿਲੋ ਕੱਢੀ ਜਾਂਦੀ ਜੀ ਹੁਣ। ਇਹ ਸੂਈ ਹੋ ਗਈ ਜੀ ਛੇ ਸੱਤ ਦਿਨਾਂ ਦੀ।
ਸੀ ਸੱਤ ਦਿਨਾਂ ਦੀ। ਤੇ ਪੰਦਰਾਂ ਕਿਲੋ ਦੁੱਧ ਹੁਣ ਮਿੱਤਰੋ ਕੱਢੀ ਜਾਂਦੇ ਬਾਈ ਕਹਿੰਦਾ। ਤੇ ਚੰਗੀ ਹੈਗੀ, ਥੋੜਾ ਦਰਮਿਆਨੇ ਕੱਦ ਆ। ਤੇ ਬੂਬੇ ਦਾ ਬਾਈ ਰੇਟ ਕੀ ਕਰ?
ਇਹਦਾ ਇੱਕ ਲੱਖ ਤੀਹ ਹਜ਼ਾਰ ਜੀ,
ਇੱਕ ਲੱਖ ਤੀਹ, ਮਾਨਤਾਨ ਹੋ ਜੂ?
ਮਾਨਤਾਨ ਹੋ ਜੂਗਾ।
ਠੀਕ ਆ, ਬਾਈ ਕਹਿੰਦਾ ਮਾਨਤਾਨ ਕਰਾਂਗੇ। ਇੱਕ ਲੱਖ ਤੇ ਤੀਹ ਹਜ਼ਾਰ ਰੇਟ ਆ, ਮਗਰ ਕੱਟੀ ਆ। ਤੇ ਬਾਕੀ ਬਾਈ ਨੂੰ ਆ ਕੇ ਤੇ ਬੂਬ ਨੂੰ ਮਿਲ ਸਕਦੇ ਹੋ, ਚੰਗੇ ਸਕੀਨ ਪਸ਼ੂ ਲੈ ਕੇ ਆਉਂਦਾ ਹਰਿਆਣੇ ਦੇ ਵਿੱਚੋਂ। ਲੈ ਮਿੱਤਰੋ ਨੇ ਇੱਕ ਸੁਨੱਖੀ ਝੋਟੀ ਤੋਰ ਕੇ ਦਿਖਾਉਣੇ ਆ। ਤੇ ਥਣ ਲੇਵਾ ਬਿਲਕੁਲ ਸਾਫ ਆ, ਤਾਜੀ ਸੂਈ ਹੋਈ ਆ। ਤੁਰਦੀ ਨੂੰ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਤੇ ਪੂਰਾ ਸਪੇਸ ਥਣ ਲੱਗਾ। ਲੈ ਚੱਲ ਬਾਈ ਇੱਧਰ। ਥੋੜੀ ਜਿਹੀ ਰੈਡਨੈਸ ਹੀ ਜ਼ਰੂਰ ਆ ਤੇ ਚੰਗੀ ਹੈ ਨਾ, ਜਿਵੇਂ ਆਪਾਂ ਗੱਲ ਕਰ ਲਈਏ। ਤੇ ਤੁਰਦੀ ਇੱਕ ਵਾਰੀ ਕਰੋ ਚੈੱਕ, ਤੇ ਬਾਕੀ ਪੂਰੀ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਮਾਨਸਾ ਮੰਡੀ ਤੇ ਪਹੁੰਚੇ ਹੋਏ ਮਿੱਤਰੋ, ਜਿਹੜੀ ਹਾਲਾਂਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਮੋੜ ਦਾ ਬਾਈ। ਤੇ ਹਾਲਾਂਕਿ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਬਾਕੀ ਇੱਥੇ ਪਸ਼ੂ ਮਿੱਤਰੋ ਚੰਗੇ ਤੋਂ ਚੰਗਾ ਜਿਹੜਾ ਪਹੁੰਚ ਜਾਂਦਾ ਤੇ ਮਾੜੇ ਤੋਂ ਮਾੜਾ ਵੀ, ਦੋਨੇ ਪ੍ਰਕਾਰ ਦਾ ਪਸ਼ੂ ਮਿਲ ਜਾਂਦਾ। ਜਿੰਨੇ ਕੁ ਰੁਪਈਏ ਮਰਜ਼ੀ ਲਾ ਕੇ ਤੁਸੀਂ ਖਰੀਦ ਸਕਦੇ ਹੋ, ਉਹ ਜਿਹਾ ਤੁਹਾਨੂੰ ਜਿਹੜਾ ਪਸ਼ੂ ਇੱਥੋਂ ਮਿਲ ਜੂਗਾ। ਤੇ ਡਿਟੇਲ ਲੈ ਕੇ ਦਿੰਦੇ ਆ ਬਾਈ ਤੋਂ, ਕੀ ਰੇਟ ਰੂਟ ਕਰਦਾ, ਕੀ ਜਾਣਕਾਰੀ ਹੈ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ, ਪੁੱਛਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਆਪਣਾ।
ਗੁਰਦੀਪ ਸਿੰਘ ਜੀ।
ਠੀਕ ਆ। ਤੇ ਗੁਰਦੀਪ ਬਾਈ ਜੇ ਗੱਲ ਕਰ ਲਈ ਝੋਟੀ ਦੀ, ਕਿੰਨੇ ਸੂਏ ਆ?
ਇਹ ਜੀ ਦੂਜੇ ਸੂਏ ਹੈਗੇ।
ਦੂਜੇ ਸੂਏ, ਠੀਕ ਆ। ਤੇ ਗੁਰਦੀਪ ਕਾਹ ਦਿਨ ਹੋ ਗਏ ਬਾਈ?
ਇਹਨੂੰ ਹੋ ਗਏ ਜੀ, ਹੋ ਗਏ ਹੋਣਗੇ ਦਸ ਪੰਦਰਾਂ ਪੰਦਰਾਂ ਕੁ ਦਿਨ ਹੋ ਗਏ ਨੇ।
ਪੰਦਰਾਂ ਕੁ ਦਿਨ, ਠੀਕ ਆ।
ਹਾਂਜੀ।
ਤੇ ਦੁੱਧ ਹੁਣ ਇਸ ਟਾਈਮ ਗੁਰਦੀਪ?
ਦੁੱਧ ਹੈਗਾ ਜੀ ਤੇਰਾਂ ਲੀਟਰ ਹੈਗਾ ਜੀ।
ਤੇਰਾਂ ਲੀਟਰ, ਠੀਕ ਆ।
ਹਾਂਜੀ।
ਤੇ ਰੇਟ ਦੀ ਗੱਲ ਲੈਂਦੇ ਗੁਰਦੀਪ, ਰੇਟ ਕੀ ਕਰਤਾ ਬਾਈ?
ਰੇਟ ਦੀ ਡੇਢ ਕਰਿਆ ਜੀ।
ਡੇਢ, ਮਾਨਤਾਨ ਹੋ ਜਾਊਗਾ?
ਹਾਂਜੀ ਹਾਂਜੀ ਹੋ ਜੀ।
ਲੈ ਮਿੱਤਰੋ ਸੁਨੱਖੀ ਝੋਟੀ ਆ, ਡੇਢ ਲੱਖ ਰੇਟ ਕਰਦਾ ਬਾਈ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਦੁੱਧ ਬਾਈ ਪ੍ਰੋਪਰ ਕਿੰਨਾ ਤਿਆਰ ਆ?
ਤੇਰਾਂ ਲੀਟਰ ਹੈ ਜੀ।
ਤੇਰਾਂ ਲੀਟਰ ਹੁਣ ਤਿਆਰ ਆ।
ਤੇਰਾਂ ਲੀਟਰ ਤਿਆਰ ਹੈ ਜੀ।
ਤੇ ਚੰਗੀ ਉਮੀਦ ਲਾ ਕੇ ਬਾਈ ਕਹਿੰਦਾ ਜਿਹੜੇ ਚੱਲਦੇ ਆ। ਤੇ ਬਾਕੀ ਥਣ ਲੇਵਾ ਤੁਹਾਡੇ ਸਾਹਮਣੇ ਬਿਲਕੁਲ ਸਾਫ ਆ ਤੇ ਝੋਟੀ ਚੰਗੀ ਆ, ਕੱਦ ਵੱਡਾ, ਤੇ ਡੇਢ ਲੱਖ ਕੀਮਤ ਆ। ਤੇ ਬਾਕੀ ਆ ਕੇ ਤੁਸੀਂ ਸੰਪਰਕ ਕਰ ਸਕਦੇ ਹੋ ਬਾਈ ਨੂੰ, ਇੱਥੇ ਮਿਲ ਸਕਦੇ ਹੋ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਰੇਟ ਜਿਹੜੇ ਮੰਡੀ ਹਿਸਾਬ ਸਵੇਰ ਸਵੇਰ ਕਰਨੇ ਪੈਂਦੇ। ਲੈ ਬਾਈ ਇੱਕ ਝੋਟੀ ਹੋਰ ਤੋਰ ਕੇ ਦਿਖਾਉਣਾ। ਤੇ ਇੱਕ ਸਿੰਗ ਦੀ ਟੋਪੀ ਲਈ ਹੋਈ ਆ ਤੇ ਥਣ ਲੇਵਾ ਸਾਫ ਆ ਬਿਲਕੁਲ, ਹੌਲੀ ਬਾਈ ਹੌਲੀ। ਤੇ ਵਧੀਆ ਕਮਾਲ ਦਾ ਜਿਹੜਾ ਥਣ ਲੇਵਾ, ਤੇ ਤੁਸੀਂ ਬਣਤਰ ਦੇਖ ਸਕਦੇ ਹੋ ਝੋਟੀ ਦੀ, ਪੂਰੀ ਚੰਗੀ ਹੈ ਹਨਾ, ਸੁਨੱਖੀ। ਮੋੜ ਦਾ ਬਾਈ। ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਵਾਂ। ਤਾਜ਼ੀ ਸੂਈ ਹੋਈ ਆ ਤੇ ਹਜੇ ਹੁਣ ਲੈ ਕੇ ਪਹੁੰਚੇ ਨੇ।
ਪੂਰੀ ਜਾਣਕਾਰੀ ਜਿਹੜੀ ਲੈ ਕੇ ਦੇਵਾਂਗੇ ਹਨਾ। ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖੀ ਜਾਂਦੇ ਆ, ਚੈਨਲ ਜਰੂਰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਜਿਹੜਾ ਪ੍ਰੈਸ ਕਰ ਲਿਓ, ਤਾਂ ਕਿ ਹਰੇਕ ਨੋਟੀਫਿਕੇਸ਼ਨ ਵੀਡੀਓ ਤੁਹਾਨੂੰ ਮਿਲਦਾ ਰਹੇ। ਤੇ ਆਹ ਜਿਹੜਾ ਇਹਦਾ ਬੱਚਾ ਤੁਸੀਂ ਦੇਖ ਸਕਦੇ ਹੋ ਸਾਹਮਣੇ, ਤੇ ਮਗਰ ਕੱਟਾ ਜ਼ਬਰਦਸਤ ਆ ਪੂਰਾ, ਤੇ ਝੋਟੀ ਵੀ ਜ਼ਬਰਦਸਤ ਹੈ ਵੀ ਆ। ਬਾਕੀ ਬਾਈ ਤੋਂ ਜਾਣਕਾਰੀ ਲੈ ਕੇ ਦਿੰਦੇ ਆ। ਉਹਦਾ ਗੱਲਬਾਤ ਬਾਈ ਨਾਲ, ਉਹਦਾ ਬਾਈ ਤੋਂ ਜਾਣਕਾਰੀ। ਅਹ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਆਪਣਾ।
ਸੇਵਕ ਸਿੰਘ ਜੀ।
ਠੀਕ ਆ ਸੇਵਕ ਬਾਈ ਜੀ, ਆਪਾਂ ਝੋਟੀ ਦੀ ਗੱਲ ਕਰ ਲਈ, ਕਿੰਨੇ ਸੂਏ ਸੂਈ ਹੈ?
ਇਹ ਤੀਜੇ ਸੂਈ ਹੈ।
ਤੀਜੇ ਸੂਏ।
ਹਾਂਜੀ, ਇਹਨੂੰ ਸੱਤ ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਬਾਈ ਸੇਵਕ? ਸੱਤ ਦਿਨ।
ਹਾਂਜੀ, ਇਸ ਟਾਈਮ ਬਾਰਾਂ ਲੀਟਰ ਤਿਆਰ ਆ ਜੀ।
ਦੁੱਧ ਬਾਈ ਇਸ ਟਾਈਮ? ਠੀਕ ਆ। ਲੈ ਮਿੱਤਰੋ, ਬਾਕੀ ਲੇਵਾ ਦੱਸਦਾ ਬਾਰਾਂ ਲੀਟਰ ਬਾਈ ਕਹਿੰਦਾ ਇਸ ਟਾਈਮ ਤਿਆਰ ਆ। ਤੇ ਬਾਈ ਕਿੰਨੀ ਕੁ ਉਮੀਦ ਲੱਗਦੀ ਸੇਵਕ ਦੁੱਧ ਦੀ?
ਦੁੱਧ ਚੌਦਾਂ ਦਾ ਦੇਊ ਵੀਰੇ ਆਰਾਮ ਨਾਲ ਹੀ, ਕੱਪ ਨੂੰ ਕੁਛ ਕਰੀ ਚੱਲੀਏ।
ਚੌਦਾਂ ਦੇਊਗੀ। ਠੀਕ ਆ।
ਹਾਂਜੀ
ਤੇ ਚੌਦਾਂ ਕਿਲੋ ਮਿੱਤਰੋ ਬਾਈ ਕਹਿੰਦਾ ਕੱਢਦੀ ਆ ਤੇ ਚੰਗੀ ਆ। ਬਾਕੀ ਥਣ ਲੇਵੇ ਦੀ ਬਣਤਰ ਜਿਹੜੀ ਬਹੁਤ ਵਧੀਆ, ਸੁਨੱਖੀ ਝੋਟੀ ਆ। ਤੀਜੇ ਸੂਏ ਨਾ ਬਾਈ?
ਹਾਂਜੀ,
ਤੀਜੇ ਸੂਏ ਆ, ਮਗਰ ਕੱਟਾ ਗਾ ਤੇ ਉਹ ਵੀ ਜ਼ਬਰਦਸਤ ਆ ਵਧੀਆ।
ਕੱਟਾ
ਤੇ ਸੇਵਕ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਦਾ?
ਡੇਢ ਲੱਖ ਦੀ।
ਡੇਢ ਲੱਖ ਮਾਨਤਾਨ ਹੋ ਜਾਊਗਾ।
ਹਾਂ ਹੋ।
ਠੀਕ ਆ। ਤੇ ਬਾਕੀ ਰੇਟ ਦੋਸਤੋ ਮੰਡੀ ਹਿਸਾਬ ਕਰਨਾ ਪੈਂਦਾ, ਤੇ ਡੇਢ ਲੱਖ ਕਰਦਾ ਬਾਈ, ਤੇ ਮਾਨਤਾਨ ਜ਼ਰੂਰ ਹੋ ਜਾਊਗਾ, ਤੇ ਬਾਈ ਨੂੰ ਆ ਕੇ ਇੱਥੇ ਤੁਸੀਂ ਮਿਲ ਸਕਦੇ ਹੋ। ਲੈ ਮਿੱਤਰੋ, ਇੱਕ ਨੀਲੀ ਰਾਵੀ ਦੀ ਜਿਹੜੀ ਝੋਟੀ ਤੋਰ ਕੇ ਦਿਖਾਉਣਾ ਆਪਾਂ, ਤਾਜ਼ੀ ਸੂਈ ਆ ਤੇ ਥਣ ਲੇਵਾ ਬਿਲਕੁਲ ਸਾਫ ਆ। ਜੇ ਆਪਾਂ ਗੱਲ ਕਰ ਲਈ ਹਨਾ, ਹਸਮਾ ਲੇਵਾ ਟਾਈਟ ਆ, ਤੇ ਬਾਕੀ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਮੋੜਦਾ ਬਾਈ, ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਨੀਲੀ ਰਾਵੀ ਆ, ਜਿਹੜੇ ਭਰਾ ਨੀਲੀ ਰਾਵੀ ਦੇ ਸ਼ੌਕੀਨ ਹੁੰਦੇ ਆ। ਤੇ ਮਗਰ ਬੱਚਾ ਵੀ ਨੀਲੀ ਰਾਵੀ ਦਾ ਕੱਟਾ ਗਾ, ਤੇ ਤੁਸੀਂ ਦੇਖ ਸਕਦੇ ਹੋ ਨਾ, ਬੱਚਾ ਨੀਲੀ ਰਾਵੀ ਦੀ ਹੈ ਮਗਰ। ਤੇ ਬਾਕੀ ਆਪਾਂ ਬਾਈ ਨੂੰ ਪੁੱਛ ਕੇ ਦਿੰਦੇ ਹਾਂ ਮਾੜੀ ਜਾਣਕਾਰੀ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਤੇ ਬਾਈ ਨਾਮ ਦੱਸੋ ਮਾੜਾ ਜਿਹਾ।
ਲਖਵੀਰ ਸਿੰਘ।
ਰੇਸ਼ਮਾ?
ਲਖਵੀਰ ਸਿੰਘ।
ਲਖਵੀਰ, ਠੀਕ ਆ। ਤੇ ਬਾਈ ਲਖਵੀਰ, ਜੇ ਆਪਾਂ ਝੋਟੀ ਗੱਲ ਕਰ ਲਈ, ਕਿਵੇਂ ਸੂਆ?
ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਆ। ਕਾਹ ਦਿਨ ਹੋ ਗਏ ਬਾਈ?
ਸੂਈ ਨੂੰ ਹੋ ਗਏ ਪੰਦਰਾਂ ਕੁ ਦਿਨ।
ਠੀਕ ਆ। ਤੇ ਦੁੱਧ ਬਾਈ ਲਖਵੀਰ ਕਿੰਨਾ ਹੋਣਾ ਇਸ ਟਾਈਮ?
ਬਾਰਾਂ ਲੀਟਰ।
ਬਾਰਾਂ, ਠੀਕ ਆ।
ਹਾਂ।
ਤੇ ਕਿੰਨਾ ਕੁ ਪਾ ਦੂ ਬਾਈ ਦੁੱਧ ਤੇਰੇ ਹਿਸਾਬ ਨਾਲ?
ਬ- ਪੰਦਰਾਂ ਕੁ ਪਾ ਦੂ ਜੀ।
ਠੀਕ ਆ। ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਮਾਨਤਾਨ ਹੋ ਜੂ?
ਇੱਕ ਪੰਜ ਜੀ। ਹਾਂਜੀ।
ਠੀਕ ਆ। ਰੇਟ ਕਰਦਾ ਬਾਈ ਇੱਕ ਲੱਖ ਤੇ ਪੰਜ ਹਜ਼ਾਰ ਮਿੱਤਰੋ, ਤੇ ਬਾਕੀ ਮਾਨਤਾਨ ਹੋ ਜੂਗਾ। ਨੀਲੀ ਰਾਵੀ ਆ, ਦੁੱਧ ਇਸ ਟਾਈਮ ਵਧੀਆ ਤਿਆਰ ਆ, ਤੇ ਬਾਈ ਪੰਦਰਾਂ ਦੀ ਉਮੀਦ ਲਾ ਕੇ ਚੱਲਦੇ ਆ। ਤੇ ਬਾਕੀ ਜਿਹੜੇ ਭਰਾ ਦੇਖ ਕੇ ਹਨਾ ਜ਼ਰੂਰ ਅੰਦਾਜ਼ਾ ਲਾ ਲਿਓ ਵੀ ਕਿੰਨੇ ਕੁ ਦੁੱਧ ਵਾਲੀ ਮੱਝ ਆ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਬਾਕੀ ਜਿਵੇਂ ਹੁਣ ਮੰਡੀ ਦੇ ਹਿਸਾਬ ਤਾਂ ਅਗਲੇ ਨੇ ਮੰਗਣੀ ਹੁੰਦਾ ਹਨਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮਿੱਤਰੋ, ਤੇ ਆਪਣਾ ਰੀਜਨ ਹੁੰਦਾ ਵੀ ਤੁਹਾਨੂੰ ਚੰਗੇ ਤੋਂ ਚੰਗੇ ਜਿਹੜੇ ਪਸ਼ੂ ਦਿਖਾ ਦਈਏ। ਮਾਨਸਾ ਮੰਜੀ ਮੰਡੀ ਤੇ ਪਹੁੰਚੇ ਹੋਏ ਆ, ਹਾਲਾਂਕਿ ਹਰ ਸ਼ੁੱਕਰਵਾਰ ਨੂੰ ਵਧੀਆ ਮੰਡੀ ਪੂਰੀ ਫੁੱਲ ਭਰਦੀ ਹੈ ਤੇ ਹਰ ਸ਼ੁੱਕਰਵਾਰ ਲੱਗਦੀ ਹੈ।
ਜ਼ਿਲ੍ਹਾ ਮਾਨਸਾ ਰਹਿ ਜਾਂਦਾ, ਕਈ ਵਾਰ ਭਰਾਵਾਂ ਨੂੰ ਜ਼ਿਲ੍ਹਾ ਪਤਾ ਨਹੀਂ ਹੁੰਦਾ, ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਹੀ ਮਿੱਤਰੋ ਇਹ ਮੰਡੀ ਲੱਗਦੀ ਆ। ਤੇ ਬਾਕੀ ਜਿਹੜੇ ਭਰਾ ਕਿਸੇ ਨੇ ਆਉਣਾ ਹੁੰਦਾ ਤਾਂ ਉਹ ਰਣਦਿੱਤੇ ਵਾਲਾ ਚੌਂਕ ਦੇ ਵਿੱਚ ਆ, ਸਰਸਾ ਰੋਡ ਉੱਪਰ ਆ, ਤਾਂ ਇੱਥੇ ਆ ਕੇ ਤੁਸੀਂ ਪਤਾ ਕਰ ਸਕਦੇ ਹੋ, ਜਿਹੋ ਜਿਹਾ ਮਰਜ਼ੀ ਜਿਹੜਾ ਪਸ਼ੂ ਧਨ ਖਰੀਦ ਸਕਦੇ ਹੋ। ਲੈ ਮਿੱਤਰੋ, ਝੋਟੀ ਤੋਰ ਕੇ ਦਿਖਾਉਣਾ, ਤਾਈ ਸੂਈ ਹੈ, ਸਾਹਮਣੇ ਬੱਚਾ ਖੜਾ, ਇਧਰ ਨੂੰ ਲੈ ਚੱਲੋ। ਤੇ ਬਾਕੀ ਥਣ ਲਿਆ ਬਿਲਕੁਲ ਸਾਫ ਹੈ ਨਾ, ਸੁਨੱਖੀ ਝੋਟੀ ਹੈ, ਵਧੀਆ ਦੁੱਧ ਵਾਲੀ, ਟਾਈਟ ਜੇ ਲੇਵੇ ਦੀ ਆ। ਤੇ ਤੁਸੀਂ ਚੈੱਕ ਕਰ ਲਿਓ, ਤੋਰ ਕੇ ਤੁਹਾਨੂੰ ਦਿਖਾਈ ਜਾਂਦੇ, ਤੇ ਬਾਕੀ ਆਪਾਂ ਜਾਣਕਾਰੀ ਵੀ ਲੈ ਕੇ ਦੇਵਾਂਗੇ। ਥਣਾ ਸਪੇਸ ਦੀ ਗੱਲ ਕਰ ਲਈ ਤਾਂ ਬਹੁਤ ਸੋਹਣੇ ਥਣ ਨੇ, ਨਿਖੜਵਾਂ ਥਣ ਲੱਗਾ ਸਪੇਸ ਤੇ, ਟਾਈਟ ਲੇਵੇ ਦੀ, ਗਾੜੀ ਪਛਾੜੀ ਦੋਨੇ ਚੰਗੀ ਹੈ। ਤੇ ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰੀ, ਝੋਟੀ ਦਾ ਪਿੱਠ ਪੁੜਾ ਬਹੁਤ ਚੰਗਾ। ਤੇ ਦੁੱਧ ਵਾਲੀ ਆਪਾਂ ਗੱਲ ਕਰ ਲਈ, ਝੋਟੀ ਹੈਗੀ ਤਾਜ਼ੀ ਸੂਈ ਹੋਈ ਹੈ, ਮਗਰ ਕੱਟਾ ਗਾ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਦੇ ਆ, ਰੇਟ ਰੂਟ ਕੀ ਕਰਦਾ, ਸਾਰੀ ਗੱਲਬਾਤ ਤੁਹਾਨੂੰ ਪੁੱਛ ਕੇ ਦਿੰਦੇ ਆ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ ਆਪਣਾ।
ਨਾਮ ਹਰਵਿੰਦਰ ਸਿੰਘ ਜੀ।
ਠੀਕ ਆ। ਤੇ ਹਰਵਿੰਦਰ ਬਾਈ ਜੀ, ਆਪਾਂ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ।
ਹਾਂਜੀ।
ਕੈ ਦਿਨ ਹੋ ਗਏ ਬਾਈ ਅੱਜ?
ਅੱਜ ਇਹਨੂੰ ਹੋ ਗਏ ਦਸ ਦਿਨ ਹੋ ਗਏ ਸੂਈ।
ਠੀਕ ਆ। ਲੈ ਮਿੱਤਰੋ, ਦਸ ਦਿਨਾਂ ਦੀ ਸੂਈ ਆ, ਮਗਰ ਬੱਚਾ ਕੱਟਾ ਨਾ ਬਾਈ?
ਹਾਂਜੀ।
ਤੇ ਦਸ ਦਿਨਾਂ ਦੀ ਸੂਈ ਹੋਈ ਆ, ਥਣ ਲੇਵਾ ਬਿਲਕੁਲ ਸਾਫ ਆ ਤੇ ਚੰਗੀ ਝੋਟੀ ਆ। ਤੇ ਦੁੱਧ ਬਾਈ ਹੁਣ ਕਿੰਨਾ?
ਦੁੱਧ ਗਿਆਰਾਂ ਕੁ ਲੀਟਰ ਹਾਜ਼ਰ ਹੈ ਜੀ।
ਠੀਕ ਹੈ, ਗਿਆਰਾਂ ਲੀਟਰ ਪੂਰਾ।
ਹਾਂਜੀ ਹਾਂਜੀ, ਪੂਰਾ ਜੀ, ਤਸੱਲੀ ਕਰਾ।
ਤਸੱਲੀ ਕਰਾ ਦਾਂਗੇ। ਠੀਕ ਆ। ਤੇ ਬਾਈ ਰੇਟ ਦੀ ਗੱਲ ਐ ਨਹੀਂ ਫਿਰ?
ਰੇਟ ਇੱਕ ਦਸ ਆ ਜੀ।
ਇੱਕ ਦਸ, ਮਾਨਤਾਨ ਹੋ ਜੂ?
ਹਾਂਜੀ। ਹਾਂਜੀ, ਵਧੀਆ ਕਰ ਦਿਆਂਗੇ ਜੀ।
ਠੀਕ ਆ। ਮਿੱਤਰੋ, ਬਾਈ ਕਹਿੰਦਾ ਮਾਨਤਾਨ ਵਧੀਆ ਕਰ ਦਾਂਗੇ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ, ਕਿਉਂਕਿ ਦੇਖੋ ਦੇਖਾ ਮੰਡੀ ਜਿਵੇਂ ਸਵੇਰੇ ਸਵੇਰੇ ਰੇਟ ਤਾਂ ਅਗਲਾ ਕਰਦੀ ਹੈ, ਮੌਕੇ ਦੀ ਗੱਲ ਆ, ਸੌਦਾ ਬਣਦਾ। ਬਾਈ ਕਹਿੰਦਾ ਪੂਰਾ ਵਧੀਆ ਮਾਨਤਾਨ ਕਰਕੇ ਤੋਰਾਂਗੇ।
ਹਾਂਜੀ ਬਾਈ।
ਤੇ ਬਾਈ ਨੂੰ ਇੱਥੇ ਆ ਕੇ ਤੁਸੀਂ ਮਿਲ ਸਕਦੇ ਹੋ, ਵਧੀਆ ਸੁਨੱਖੀ ਝੋਟੇ ਦੁੱਧ ਵਾਲੀ ਆ। ਤੇ ਕਿੰਨਾ ਬਾਈ, ਤੇਰਾਂ ਕਹਿੰਦਾ ਸੀ?
ਗਿਆਰਾਂ ਕਿਲੋ ਦੁੱਧ ਜੀ।
ਗਿਆਰਾਂ ਕਿਲੋ ਹੁਣ ਜਿਹੜਾ ਮੌਕੇ ਦਾ ਮਿਹਨਤੀ ਦੁੱਧ ਤਿਆਰ ਆ, ਤਾਂ ਉਰੇ ਆ ਕੇ ਤੁਸੀਂ ਤਸੱਲੀ ਪੂਰੀ ਕਰ ਸਕਦੇ ਹੋ ਮਾਨਸਾ ਪਸ਼ੂ ਮੰਡੀ ਤੇ। ਬਾਕੀ ਅੱਜ ਦੀ ਵੀਡੀਓ ਮਿੱਤਰੋ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਸਾਰੇ ਭਰਾ ਜਿਹੜੇ ਦੇਖਦੇ ਆਪਣੇ YouTube channel ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਕਿਉਂਕਿ ਪਸ਼ੂ ਮੰਡੀ ਮਾਨਸਾ ਜਿਹੜੀ ਹਾਲਾਂਕਿ ਸ਼ੁੱਕਰਵਾਰ ਨੂੰ ਭਰਦੀ ਭਰਦੀ ਹੈ ਹਰ ਸ਼ੁੱਕਰਵਾਰ। ਤੇ ਬਾਕੀ ਤੁਸੀਂ ਕਮੈਂਟ ਪਿਆਰਾ ਜਰੂਰ ਕਰ ਦਿਓ ਤੇ ਅੱਜ ਦੀ ਵੀਡੀਓ ਕਿਵੇਂ ਲੱਗੀ। ਤੇ ਆਪਣਾ ਰੀਜਨ ਹੁੰਦਾ ਹਰ ਮੰਡੀ ਤੋਂ ਜਿਹੜੀ ਤੁਹਾਨੂੰ ਵੀਡੀਓ ਕਵਰ ਕਰਕੇ ਦਿਖਾਉਣ ਦਾ, ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਮਿੱਤਰੋ। ਤੇ ਮਿਲਾਂਗੇ ਕਿਸੇ ਜਲਦੀ ਨਵੀਂ ਜਿਹੀ ਮੰਡੀ ਦੇ ਨਾਲ, ਤਾਂ ਤਬ ਤੱਕ ਲਈ ਦੇ ਦਿਓ ਮਿੱਤਰੋ ਇਜਾਜ਼ਤ। ਤੇ ਧੰਨਵਾਦ ਸਾਰੇ ਭਰਾਵਾਂ ਦਾ ਅੱਜ ਦੀ ਵੀਡੀਓ ਦੇਖਣ ਦੇ ਲਈ, ਤੇ ਮਿਲਦੇ ਹਾਂ ਦੋਸਤੋ ਜਲਦੀ।